ਸੂਰਤੇਹਾਲ ਫਿਰੋਜ਼ਪੁਰ ਦਾ ਸਿਵਲ ਹਸਪਤਾਲ ਬੇਹਾਲ, ਸੀਵਰੇਜ ਦੇ ਗੰਦੇ ਪਾਣੀ ਵਿੱਚ ਘਿਰਿਆ ਹਸਪਤਾਲ, ਅਧਿਕਾਰੀ ਨੂੰ ਸਫਾਈ ਦਾ ਨਹੀਂ ਖਿਆਲ। ਟਰੋਮਾ ਵਾਰਡ ਦੇ ਬਦ ਤੋਂ ਬਦਤਰ ਹਾਲਾਤ, ਬਦਬੂ ਦੇ ਆਲਮ ਵਿੱਚ ਇਲਾਜ ਕਰਵਾਉਣ ਨੂੰ ਮਜਬੂਰ ਹੋਏ ਮਰੀਜ਼, ਮੱਛਰਾਂ ਦੀ ਭਰਮਾਰ, ਮਰੀਜ਼ ਠੀਕ ਹੋਣ ਦੀ ਬਜਾਏ ਹੋ ਰਹੇ ਹੋਰ ਬੀਮਾਰ। ਖਾਮੀਆਂ ਨੂੰ ਲੈ ਕੇ ਚਰਚਾ ਵਿੱਚ ਰਹਿਣ ਵਾਲੇ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਹਾਲਾਤ ਸੁਧਰਨ ਦਾ ਨਾਮ ਨਹੀਂ ਲੈ ਰਹੇ। ਰੈਗੂਲਰ ਐਸਐਮਓ ਨੂੰ ਬੀਤੇ ਲੰਮੇ ਸਮੇਂ ਤੋਂ ਤਰਸਦੇ ਇਸ ਹਸਪਤਾਲ ਵਿੱਚ ਸੀਵਰੇਜ ਸਮੱਸਿਆ ਇਸ ਕਦਰ ਬੇਹਾਲ ਹੋ ਚੁੱਕੀ ਹੈ ਕਿ ਇੱਥੇ ਆਉਣ ਵਾਲੇ ਮਰੀਜ਼ਾਂ ਨੂੰ ਗੰਦੇ ਪਾਣੀ ਵਿੱਚੋਂ ਲੰਘਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਹਸਪਤਾਲ ਹਰ ਪਾਸਿਓਂ ਸੀਵਰੇਜ ਦੇ ਗੰਦੇ ਪਾਣੀ ਨਾਲ ਘਿਰਿਆ ਪਿਆ ਹੈ। ਖਾਸ ਕਰ ਹਸਪਤਾਲ ਦਾ ਟਰੋਮਾ ਵਾਰਡ, ਜਿੱਥੇ ਐਮਰਜੈਂਸੀ ਵਾਲੇ ਮਰੀਜ਼ ਦਾਖਲ ਹਨ, ਉਹਨਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਉਹਨਾਂ ਨੂੰ ਸਵੇਰ ਤੋਂ ਲੈ ਕੇ ਰਾਤ ਤੱਕ 24 ਘੰਟੇ ਬਦਬੂ ਦੇ ਆਲਮ ਵਿੱਚ ਸਾਹ ਲੈਣ ਨੂੰ ਮਜਬੂਰ ਹੋਣਾ ਪੈ ਰਿਹਾ ਹੈ। ਸੀਵਰੇਜ ਦੇ ਓਵਰਫਲੋ ਗੰਦੇ ਪਾਣੀ ਨੂੰ ਵੇਖ ਕੇ ਵੀ ਪ੍ਰਬੰਧਕ ਲਾਪਰਵਾਹ ਨਜ਼ਰ ਆ ਰਹੇ ਹਨ। ਉਹਨਾਂ ਵੱਲੋਂ ਰੋਜ਼ਾਨਾ ਬਣਨ ਵਾਲੀ ਇਸ ਸਮੱਸਿਆ, ਜੋ ਕਿ ਬਿਮਾਰੀਆਂ ਨੂੰ ਹੋਰ ਵਧਾ ਰਹੀ ਹੈ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਾ ਰਹੀ। ਠੇਕੇਦਾਰ ਦੇ ਕਰਿੰਦੇ ਵੀ ਇਮਾਨਦਾਰੀ ਨਾਲ ਕੰਮ ਕਰਨ ਨੂੰ ਤਿਆਰ ਦਿਖਾਈ ਨਹੀਂ ਦੇ ਰਹੇ ਹਨ। ਪੀਣ ਵਾਲੇ ਪਾਣੀ ਦੇ ਸਿਸਟਮ ਕੋਲ ਹੀ ਸੀਵਰੇਜ ਦਾ ਜਮ੍ਹਾਂ ਹੋਣ ਵਾਲਾ ਪਾਣੀ ਮਰੀਜ਼ਾਂ ਅਤੇ ਉਹਨਾਂ ਦੇ ਤੀਮਾਰਦਾਰਾਂ ਲਈ ਬਿਮਾਰੀ ਦਾ ਕਾਰਨ ਬਣ ਰਹੇ ਹਨ। ਹਾਲਾਤ ਇਹ ਬਣ ਚੁੱਕੇ ਹਨ ਕਿ ਮਰੀਜ਼ ਠੀਕ ਹੋਣ ਦੀ ਬਜਾਏ ਹੋਰ ਬਿਮਾਰੀ ਦਾ ਸ਼ਿਕਾਰ ਹੋ ਰਹੇ ਹਨ। ਖਾਸ ਕਰ ਦਾਖਲ ਮਰੀਜ਼ਾਂ ਨੂੰ ਮਲੇਰੀਏ ਦਾ ਡਰ ਬਣਿਆ ਹੋਇਆ ਹੈ, ਕਿਉਂਕਿ ਸੀਵਰੇਜ ਤੇ ਖੜ੍ਹੇ ਗੰਦੇ ਪਾਣੀ ਦੇ ਮੱਛਰਾਂ ਦੀ ਭਰਮਾਰ ਆਮ ਦੇਖੀ ਜਾ ਸਕਦੀ ਹੈ। ਹਸਪਤਾਲ ਦਾ ਮੌਕਾ ਏ ਮੁਆਇਨਾ ਕਰਨ ਤੇ ਤਸਵੀਰ ਸਾਫ਼ ਨਜ਼ਰ ਆਈ। ਸੀਵਰੇਜ ਦੇ ਪਾਣੀ ਵਿੱਚ ਘਿਰਿਆ ਟਰੋਮਾ ਵਾਰਡ ਨਜ਼ਰ ਆਇਆ। ਪਾਣੀ ਤੇ ਤੈਰਦਾ ਮੱਛਰ ਅਧਿਕਾਰੀਆਂ ਦੀ ਲਾਪਰਵਾਹੀ ਦੀ ਪੋਲ ਖੋਲ੍ਹ ਰਿਹਾ ਸੀ। ਖਾਸ ਗੱਲ ਇਹ ਵੀ ਦੇਖਣ ਨੂੰ ਮਿਲੀ ਕਿ ਹਸਪਤਾਲ ਦੇ ਵਿੱਚ ਹੀ ਮਲੇਰੀਆ ਵਿਭਾਗ ਹੈ, ਲੇਕਿਨ ਉੱਥੋਂ ਦੇ ਮੁਲਾਜ਼ਮਾਂ ਵੱਲੋਂ ਕਦੀ ਵੀ ਇਸ ਖੜ੍ਹੇ ਪਾਣੀ ਤੇ ਸਪਰੇਅ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ, ਕਿਉਂਕਿ ਫੈਲਿਆ ਮੱਛਰ ਉਹਨਾਂ ਦੀ ਲਾਪਰਵਾਹੀ ਦੀ ਪੋਲ ਖੋਲ੍ਹ ਰਿਹਾ ਸੀ। ਸਮੱਸਿਆ ਸਥਲ ਤੋਂ ਚੰਦ ਕਦਮ ਦੂਰ ਦਫ਼ਤਰ ਵਿੱਚ ਬੈਠੇ ਇਹ ਮੁਲਾਜ਼ਮ ਕੰਮ ਚਲਾ ਰਹੇ ਹਨ। ਹਸਪਤਾਲ ਵਿੱਚ ਰੋਜ਼ਾਨਾ ਆਉਣ ਵਾਲੇ ਕਈ ਸੈਂਕੜੇ ਮਰੀਜ਼ਾਂ ਅਤੇ ਦੂਜੇ ਲੋਕਾਂ ਨੂੰ ਗੰਦੇ ਪਾਣੀ ਦੇ ਵਿੱਚੋਂ ਲੰਘਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਜੱਚਾ ਬੱਚਾ ਵਾਰਡ ਵਿੱਚ ਰੋਜ਼ਾਨਾ ਨਵੀਆਂ ਰੂਹਾਂ ਸ਼ਿਸ਼ੂ ਦੇ ਰੂਪ ਵਿੱਚ ਜਨਮ ਲੈ ਰਹੀਆਂ, ਉਹਨਾਂ ਨੂੰ ਵੀ ਇਸੇ ਗੰਦੇ ਪਾਣੀ ਦਾ ਅਸਰ ਝੱਲਣਾ ਪੈ ਰਿਹਾ। ਹਸਪਤਾਲ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ, ਪਹਿਲਾਂ ਤਾਂ ਹਸਪਤਾਲ ਦਾ ਕੰਮਕਾਰ ਇੱਕ ਅਸਥਾਈ ਐਸਐਮਓ ਨੂੰ ਦਿੱਤਾ ਗਿਆ ਹੈ, ਜੋ ਕਿ ਇੱਕ ਆਰਥੋ ਸਪੈਸ਼ਲਿਸਟ ਹੈ। ਆਪਣੇ ਕੰਮਾਂ ਤੋਂ ਉਸ ਨੂੰ ਫੁਰਸਤ ਨਹੀਂ ਹੈ, ਉਹ ਹਸਪਤਾਲ ਤੇ ਪ੍ਰਬੰਧਾਂ ਦਾ ਕੀ ਧਿਆਨ ਰੱਖਣਗੇ। ਹਸਪਤਾਲ ਦੀਆਂ ਕਮੀਆਂ ਘਟਣ ਦੀ ਬਜਾਏ ਹੋਰ ਵੱਧਦੀਆਂ ਜਾ ਰਹੀਆਂ ਹਨ। ਸੀਵਰੇਜ ਸਿਸਟਮ ਦੁਬਾਰਾ ਪਾਇਆ ਜਾ ਰਿਹਾ ਹੈ, ਲੇਕਿਨ ਉਹ ਕਦੋਂ ਪੈਂਦਾ ਹੈ, ਇਹ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ, ਮਗਰ ਸੀਵਰੇਜ ਦੇ ਗੰਦੇ ਪਾਣੀ ਦੇ ਓਵਰਫਲੋ ਨੇ ਹਸਪਤਾਲ ਤੇ ਹਾਲਾਤ ਬਦ ਤੋਂ ਬਦਤਰ ਕੀਤੇ ਹੋਏ ਹਨ।
ਹਸਪਤਾਲ ਵਿੱਚ ਆਉਣ ਵਾਲੇ ਲੋਕਾਂ ਨੂੰ ਸ਼ੁੱਧ ਵਾਤਾਵਰਣ ਨਹੀਂ ਮਿਲ ਰਿਹਾ, ਕਿਉਂਕਿ ਸੀਵਰੇਜ ਦਾ ਗੰਦਾ ਪਾਣੀ ਹੀ ਹਰ ਪਾਸੇ ਨਜ਼ਰ ਆ ਰਿਹਾ ਹੈ। ਹਰ ਵਿਅਕਤੀ ਨੂੰ ਗੰਦੇ ਪਾਣੀ ਵਿੱਚੋਂ ਲੰਘਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਟਰੋਮਾ ਵਾਰਡ ਦੇ ਮਰੀਜ਼ਾਂ ਦਾ ਤਾਂ ਕਹਿਣਾ ਹੀ ਕਿ ਪਹਿਲਾਂ ਹੀ ਬਿਮਾਰੀ ਨਾਲ ਲੜ ਰਹੇ ਇਹਨਾਂ ਮਰੀਜ਼ਾਂ ਨੂੰ ਹੋਰ ਬਿਮਾਰ ਹੋਣਾ ਪੈ ਰਿਹਾ ਹੈ। ਟਰੋਮਾ ਵਾਰਡ ਦੇ ਆਸੇ-ਪਾਸੇ ਬਦਬੂ ਦਾ ਆਲਮ ਹੈ। ਪ੍ਰਬੰਧਕ ਇੰਨੇ ਲਾਪਰਵਾਹ ਹਨ ਕਿ ਉਹ ਇਸ ਸਮੱਸਿਆ ਨੂੰ ਰੋਜ਼ਾਨਾ ਦੂਰ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰਵਾ ਰਹੇ, ਜੋ ਉਹਨਾਂ ਦੀ ਲਾਪਰਵਾਹੀ ਦੀ ਪੋਲ ਖੋਲ੍ਹ ਰਿਹਾ ਹੈ। ਆਉਣ ਵਾਲੇ ਲੋਕ ਵੀ ਹਸਪਤਾਲ ਪ੍ਰਬੰਧਕਾਂ ਨੂੰ ਕੋਸਦੇ ਨਜ਼ਰ ਆਉਂਦੇ ਹਨ, ਲੇਕਿਨ ਉਹਨਾਂ ਦੀ ਸੁਣਨ ਵਾਲਾ ਕੋਈ ਨਹੀਂ ਹੁੰਦਾ। ਉਹਨਾਂ ਨੇ ਪ੍ਰਸ਼ਾਸਨ ਤੋਂ ਸੁਧਾਰ ਕਰਵਾਉਣ ਦੀ ਮੰਗ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਪਾਏ ਜਾ ਰਹੇ ਸੀਵਰੇਜ ਸਿਸਟਮ ਵਿੱਚ ਵੀ ਗੜਬੜ ਘੋਟਾਲਾ ਹੋ ਰਿਹਾ ਹੈ। ਮਰੀਜ਼ਾਂ ਦਾ ਇਲਾਜ ਕਰਨ ਵਾਲੇ ਐਸੇ ਹਸਪਤਾਲ ਵਿੱਚ ਇਮਾਨਦਾਰੀ ਨਹੀਂ ਨਜ਼ਰ ਆ ਰਹੀ।